ਇਸ ਪੰਕਤੀ ਵਿੱਚ, ਬਾਈਵੀਂ ਪੰਕਤੀ ਵਿੱਚ, ਸੋਲ੍ਹਵੀਂ ਪੌੜੀ ਦੇ ਵਿੱਚ ਕਹਿੰਦੇ ਨੇ, ਗੁਰੂ ਮਹਾਰਾਜ ਕਹਿੰਦੇ ਨੇ, ਵਾਰਿਆ ਨਾ ਜਾਵਾਂ ਏਕ ਵਾਰ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਵਾਰਿਆ ਨਾ ਜਾਵਾਂ ਏਕ ਵਾਰ। ਇੱਥੇ ਤੁਸੀਂ ਦੇਖਿਆ ਹੋਣਾ ਏਕ ਨੂੰ ਕੱਕੇ ਨੂੰ ਔਂਕੜ ਨਹੀਂ ਹੈ, ਠੀਕ ਹੈ ਜੀ, ਕਿਉਂਕਿ ਇਹ ਆਪਣੀ ਗੱਲ ਕਰਦੇ ਆ, ਆਪਾਂ ਆਪਣੀ ਗੱਲ ਕਰਦੇ ਹਾਂ, ਆਪਾਂ ਗੁਰੂ ਮਹਾਰਾਜ ਨਾਲ ਗੱਲ ਕਰਦੇ ਹਾਂ, ਪਰਮਾਤਮਾ ਨਾਲ ਗੱਲ ਕਰਦੇ ਹਾਂ, ਤੇ ਆਪਾਂ ਕਹਿ ਰਹੇ ਹਾਂ ਵੀ ਮੇਰਿਆ ਮਾਲਕਾ, ਵਾਰਿਆ ਹੋਣਾ ਕਿਸੇ ਤੋਂ ਵਾਰ ਕੇ ਜਾਣਾ, ਕੁਰਬਾਨ ਜਾਣਾ, ਕਿਸੇ ਤੋਂ ਸਦਕੇ ਜਾਣਾ, ਕਿਸੇ ਤੋਂ ਆਪਣਾ ਆਪ ਵਾਰ ਦੇਣਾ। ਜਿਵੇਂ ਆਪਾਂ ਦੇਖਦੇ ਹੁੰਦੇ ਹਾਂ ਨਾ ਜੀ ਕਿ ਵਿਆਹ ਹੁੰਦਾ ਹੈ, ਮਾਂ ਪਾਣੀ ਵਾਰ ਕੇ ਪੀਂਦੀ ਹੈ ਜੀ। ਉਹ ਪਾਣੀ ਵਾਰਨ ਦਾ ਇਹੀ ਹੈ ਕਿ ਇਹ ਜੋੜੀ ਬੜੀ ਪਿਆਰੀ ਹੈ, ਬੜੀ ਸੁਭਾਗੀ ਹੈ, ਮੈਂ ਸਦਕੇ ਜਾਂਦੀ ਹਾਂ, ਮੈਂ ਆਪਣਾ ਆਪ ਵਾਰ ਦਿੰਦੀ ਹਾਂ ਇਸ ਤੋਂ, ਠੀਕ ਹੈ। ਤੇ ਗੁਰੂ ਮਹਾਰਾਜ, Guru Nanak ਦੇਵ ਜੀ ਮਹਾਰਾਜ ਉਸ ਪਰਮਾਤਮਾ ਨੂੰ ਕਹਿੰਦੇ, ਮੇਰਿਆ ਮਾਲਕਾ, ਮੈਂ ਤੇਤੋਂ ਇੱਕ ਵਾਰ ਵੀ ਸਦਕੇ ਨਹੀਂ ਜਾ ਸਕਦਾ, ਮੈਂ ਇੱਕ ਵਾਰ ਵੀ ਤੇਰੇ ਤੋਂ ਵਾਰੇ ਨਹੀਂ ਜਾ ਸਕਦਾ, ਕੁਰਬਾਨ ਨਹੀਂ ਜਾ ਸਕਦਾ, ਠੀਕ ਹੈ। ਅਰਥ ਵੀ ਬੜੇ ਸਿੰਪਲ ਤੇ ਸਿੱਧੇ ਨੇ ਜੀ। ਹੇ ਮੇਰੇ ਪ੍ਰਭੂ ਪਰਮਾਤਮਾ ਜੀਓ, ਮੈਂ ਤੁਹਾਡੇ ਤੋਂ ਇੱਕ ਵਾਰ ਵੀ ਸਦਕੇ ਨਹੀਂ ਜਾ ਸਕਦਾ, ਇੱਕ ਵਾਰ ਵੀ ਤੁਹਾਡੇ ਤੋਂ ਵਾਰ ਕੇ ਨਹੀਂ ਜਾ ਸਕਦਾ। ਇਹ ਦੂਜੀ ਪੰਕਤੀ ਹੈ ਜੀ, ਜਿਹੜੀਆਂ ਆਖਰਲੀਆਂ ਚਾਰ ਪੰਕਤੀਆਂ ਖਾਸ ਭਾਵ ਨੇ ਜੀ, ਇਹ ਦੂਜੀ ਪੰਕਤੀ ਹੈ ਉਹਨਾਂ ਚਾਰਾਂ ਦੇ ਵਿੱਚੋਂ ਜੀ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵੇ ਇੱਕ ਵਾਰ, ਠੀਕ ਹੈ ਜੀ। ਤੇ ਆਓ ਅੱਗੇ ਦੇਖੀਏ ਗੁਰੂ ਮਹਾਰਾਜ ਕੀ ਸਾਨੂੰ ਸਮਝਾਉਂਦੇ ਨੇ, ਕੀ ਦੱਸਦੇ ਨੇ।